ਗੁਰਸਿੱਖੀ ਨੂੰ ਗੁਰੂ ਸਾਹਿਬ ਨੇ ਬਰੀਕ ਕਿਹਾ ਹੈ, ਸੂਖਮ ਕਿਹਾ ਹੈ, ਪਰ ਕੀ ਸਾਡਾ ਵਿਵਹਾਰ ਇਸ ਗੱਲ ਨੂੰ ਸਾਬਿਤ ਕਰਦਾ ਹੈ? ਜੇਕਰ ਅਸੀਂ ਆਪਣੇ ਵਿਵਹਾਰ ਨੂੰ ਵੇਖੀਏ ਤਾਂ ਬਿਲਕੁਲ ਵੀ ਅਸੀਂ ਬਤੌਰ ਸਿੱਖ ਕਦੀ ਵੀ ਸੂਖਮਤਾ ਨਾਲ ਬਹੁ ਗਿਣਤੀ ਦੇ ਵਿੱਚ ਨਹੀਂ ਸੋਚਦੇ। ਵੈਸੇ ਵੀ ਬਹੁ ਗਿਣਤੀ ਸੂਖਮ ਤੌਰ ਤੇ ਨਹੀਂ ਸੋਚਦੀ ਹੁੰਦੀ। ਕੁਝ ਹੀ ਲੋਕ ਹੁੰਦੇ ਨੇ ਜਿਹੜੇ ਕਿ ਸੂਖਮ ਢੰਗ ਨਾਲ ਚੀਜ਼ਾਂ ਨੂੰ ਸੋਚ ਤੇ ਸਮਝ ਸਕਦੇ ਨੇ, ਪਰ ਉਹਨਾਂ ਲੋਕਾਂ ਦਾ ਇਹ ਅੱਗੇ ਕੰਮ ਹੁੰਦਾ ਹੈ ਕਿ ਆਲੇ ਦੁਆਲੇ ਇੱਕ ਐਸਾ ਮਾਹੌਲ, ਇੱਕ ਐਸਾ ਢਾਂਚਾ ਘੜਨਾ ਜਿੱਥੇ ਸਧਾਰਨ ਆਦਮੀ ਵੀ ਅੰਧ ਵਿਸ਼ਵਾਸ ਤੋਂ ਮੁਕਤ ਹੋ ਕੇ ਸੋਚ ਸਕੇ। ਗੁਰੂ ਸਾਹਿਬ ਨੇ ਸਾਡੇ ਆਲੇ ਦੁਆਲੇ ਇੱਕ ਬੜਾ ਜ਼ਬਰਦਸਤ ਢਾਂਚਾ ਕਾਇਮ ਕੀਤਾ। ਗੁਰੂ ਸਾਹਿਬ ਨੇ ਇਕੱਲਾ ਸੱਚ ਦਾ ਨਾਮ ਨਹੀਂ ਜਪਾਇਆ, ਉਹਨਾਂ ਨੇ ਦੁਨੀਆ ਦੇ ਨਿਯਮਾਂ ਨੂੰ ਸਮਝਦੇ ਹੋਏ ਸਾਰੇ ਕੰਮ, ਸਾਰੇ ਢਾਂਚੇ ਖੜ੍ਹੇ ਕੀਤੇ ਜਿਨ੍ਹਾਂ ਦੀ ਇੱਕ ਆਮ ਮਨੁੱਖ ਨੂੰ ਲੋੜ ਹੁੰਦੀ ਹੈ। ਉਹਨਾਂ ਨੇ ਬਾਜ਼ਾਰ ਬਣਾਏ, ਜਦੋਂ ਲੋੜ ਪਈ ਤਾਂ ਹਥਿਆਰ ਦੀ ਜ਼ਰੂਰਤ ਨੂੰ ਵੀ ਉਹਨਾਂ ਨੇ ਉਸੇ ਢੰਗ ਨਾਲ ਹੀ ਪੂਰਾ ਕੀਤਾ, ਕਿਲ੍ਹੇਬੰਦੀਆਂ ਕੀਤੀਆਂ, ਕਈ ਤਰ੍ਹਾਂ ਦਾ ਢਾਂਚਾ ਖੜ੍ਹਾ ਕੀਤਾ। ਉਸ ਢਾਂਚੇ ਵਿੱਚ ਵੀ ਵਿਗਾੜ ਪੈਂਦੇ ਰਹੇ, ਜਦੋਂ ਵਿਗਾੜ ਪੈਂਦੇ ਰਹੇ ਉਹਦੇ ਵਿੱਚ ਸੁਧਾਰ ਵੀ ਕੀਤਾ। ਪਰ ਅੱਜ ਅਸੀਂ ਉਸ ਢਾਂਚੇ ਨੂੰ ਸਮਝਣ ਦੀ ਬਜਾਏ ਪੁਜਾਰੀ ਦੇ ਢਾਂਚੇ ਨੂੰ ਫਾਲੋ ਕਰ ਰਹੇ ਹਾਂ, ਜਿਸ ਢਾਂਚੇ ਵਿੱਚ ਸਿਰਫ ਤੇ ਸਿਰਫ ਪੂਜਾ ਕੀਤੀ ਜਾਂਦੀ ਹੈ, ਨਾ ਕਿ ਪ੍ਰਚਾਰ ਕੀਤਾ ਜਾਂਦਾ ਹੈ। ਗੁਰੂ ਸਾਹਿਬ ਦੇ ਬਣਾਏ ਗਏ ਧਰਮਸਾਲ ਜਾਂ ਗੁਰਦੁਆਰੇ ਸਿੱਖਿਆ ਕੇਂਦਰ ਹਨ, ਨਾ ਕਿ ਪੂਜਾ ਦੇ ਸਥਾਨ। ਜੇਕਰ ਅਸੀਂ ਇਹਨਾਂ ਨੂੰ ਪੂਜਾ ਦੇ ਸਥਾਨ ਬਣਾ ਬਣਾ ਕੇ ਲੋਕਾਂ ਦੇ ਵਿੱਚ ਪ੍ਰਚਾਰਦੇ ਅਤੇ ਟਿਕਾਉਂਦੇ ਰਹਾਂਗੇ ਤਾਂ ਸਾਡੀ ਤਰੱਕੀ ਕਿਸ ਲਿਹਾਜ਼ ਨਾਲ ਹੋਵੇਗੀ? ਸਾਡੀ ਤਰੱਕੀ ਨਹੀਂ ਹੋ ਪਾਵੇਗੀ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਚਲਾ ਕੇ ਬੜੇ ਸੋਹਣੇ ਸੋਹਣੇ ਕੰਮ ਕੀਤੇ। ਉਹਨਾਂ ਨੇ ਇਸ ਪ੍ਰਥਾ ਦੇ ਆਸਰੇ ਤੇ ਗਰੀਬਾਂ ਦੀ ਭੁੱਖ ਮਿਟਾਈ, ਲੋੜਵੰਦਾਂ ਦੀ ਜ਼ਰੂਰਤ ਨੂੰ ਪੂਰਾ ਕੀਤਾ। ਨਾਲ ਹੀ ਉਹਨਾਂ ਨੇ ਜਾਤ ਪਾਤ ਦਾ ਭੇਦ ਭਾਵ ਖਤਮ ਕੀਤਾ। ਪਰ ਕੀ ਅੱਜ ਸਾਡੀ ਇਹ ਬੜੀ ਹੀ ਸੋਹਣੀ ਪਰੰਪਰਾ ਕੀ ਆਪਣੇ ਟੀਚਿਆਂ ਨੂੰ ਪ੍ਰਾਪਤ ਕਰ ਪਾ ਰਹੀ ਹੈ? ਤੇ ਮੈਨੂੰ ਲੱਗਦਾ ਹੈ ਕਿ ਨਹੀਂ। ਜ਼ਿਆਦਾਤਰ ਸਿੱਖੀ ਪੰਜਾਬ ਵਿੱਚ ਹੀ ਪ੍ਰਚਾਰੀ, ਪ੍ਰਸਾਰੀ ਤੇ ਮੰਨੀ ਜਾਂਦੀ ਹੈ, ਪਰ ਫਿਰ ਵੀ ਅਸੀਂ ਬਾਕੀਆਂ ਨਾਲੋਂ ਪਿੱਛੇ ਕਿਉਂ ਰਹਿ ਰਹੇ ਹਾਂ? ਕਿਉਂਕਿ ਅਸੀਂ ਲੰਗਰ ਦੇ ਢਾਂਚੇ ਨੂੰ ਪੂਰੀ ਤਰ੍ਹਾਂ ਸਮਝ ਹੀ ਨਹੀਂ ਸਕੇ। ਇਹ ਲੰਗਰ ਦਾ ਢਾਂਚਾ ਰੋਟੀ ਖਵਾਉਣ ਤੋਂ ਸ਼ੁਰੂ ਹੁੰਦਾ ਹੈ, ਪਰ ਉਸ ਤੋਂ ਅੱਗੇ ਜਾ ਕੇ ਇਹ ਗਿਆਨ ਦੇਣ ਵੱਲ ਵੀ ਜਾਂਦਾ ਹੈ।
ਗਿਆਨ ਦੀ ਵਰਤੋਂ ਕਰਕੇ ਫਿਰ ਇੱਕ ਪੱਕਾ ਪ੍ਰਬੰਧ ਖੜ੍ਹਾ ਕਰਨ ਵੱਲ ਵੀ ਜਾਂਦਾ ਹੈ, ਜੋ ਕਿ ਵਕਤ ਦੀਆਂ ਸਰਕਾਰਾਂ ਦੇ ਕੰਮ ਨਾ ਕਰਨ ਤੇ ਕੰਮ ਵਿੱਚ ਆਉਂਦਾ ਹੈ ਤੇ ਕਈ ਵਾਰ ਉਹਨਾਂ ਨਾਲੋਂ ਜ਼ਿਆਦਾ ਵਧੀਆ ਕੰਮ ਕਰਕੇ ਵਿਖਾਉਂਦਾ ਹੈ। ਪਰ ਕੀ ਅੱਜ ਅਸੀਂ ਆਪਣੇ ਐਡੇ ਮਜ਼ਬੂਤ ਢਾਂਚੇ ਦਾ ਚੰਗਾ ਇਸਤੇਮਾਲ ਕਰ ਪਾ ਰਹੇ ਹਾਂ? ਨਹੀਂ, ਕਿਉਂਕਿ ਸਾਡੀ ਦਿਸ਼ਾ ਸਿਰਫ ਇੱਕ ਪਾਸੇ ਹੀ ਕੇਂਦਰਿਤ ਹੈ। ਅਸੀਂ ਕੇਵਲ ਤੇ ਕੇਵਲ ਖਾਣ ਵਾਲੇ ਲੰਗਰ ਤੱਕ ਹੀ ਸੋਚ ਨੂੰ ਸੀਮਿਤ ਕਰ ਲਿਆ ਹੈ, ਜਦ ਕਿ ਸਾਨੂੰ ਇਸ ਦੇ ਨਾਲ ਨਾਲ ਸੂਖਮਤਾ ਦੇ ਤੱਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਚੱਲਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਵੀ ਤੇ ਸੂਖਮਤਾ ਦਾ ਤੱਤ ਲੰਗਰ ਵਿੱਚ ਸ਼ਾਮਲ ਕੀਤਾ ਸੀ, ਸਾਦੇ ਭੋਜਨ ਦੇ ਨਾਲ ਨਾਲ ਜਾਤ ਪਾਤ ਦਾ ਖਾਤਮਾ। ਕੀ ਅਸੀਂ ਉਸ ਟੀਚੇ ਨੂੰ ਸਮਝ ਪਾਏ ਹਾਂ? ਸਾਡਾ ਇਹ ਲੰਗਰ ਗਿਆਨ ਦਾ ਲੰਗਰ ਬਣ ਜਾਣਾ ਚਾਹੀਦਾ ਸੀ। ਸਿੱਖ ਵੱਡੇ ਵੱਡੇ ਵਪਾਰੀਆਂ ਦੇ ਤੌਰ ਤੇ ਇਸ ਵੇਲੇ ਸਮਾਜ ਵਿੱਚ ਵਿਚਰਦੇ ਹੋਣੇ ਚਾਹੀਦੇ ਸੀ, ਜੋ ਕਿ ਵਪਾਰ ਦੇ ਨਾਲ ਨਾਲ ਪ੍ਰਚਾਰ ਵੀ ਕਰਦੇ। ਸਿੱਖਾਂ ਦੇ ਵਿੱਚ ਡਾਕਟਰ ਬਣਨ ਦੀ ਬਿਰਤੀ ਵੀ ਸ਼ਾਇਦ ਗਵਾਚਦੀ ਜਾ ਰਹੀ ਹੈ। ਅਸੀਂ ਕੇਵਲ ਤੇ ਕੇਵਲ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਤੱਕ ਹੀ ਸੀਮਤ ਹੋ ਕੇ ਰਹਿ ਗਏ ਹਾਂ। ਜਦੋਂ ਲੋੜ ਪੈਂਦੀ ਹੈ ਤਾਂ ਸਾਡੇ ਕੋਲੋਂ ਖੇਤੀ ਕਰਵਾ ਲਈ ਜਾਂਦੀ ਹੈ, ਜਦੋਂ ਲੋੜ ਪੈਂਦੀ ਹੈ ਤੇ ਸਰਹੱਦ ਤੇ ਸਾਨੂੰ ਸ਼ਹੀਦ ਕਰਵਾ ਲਿਆ ਜਾਂਦਾ ਹੈ, ਜਦ ਕਿ ਅਸੀਂ ਆਪਣੀ ਇੱਕ ਵੱਖਰੀ ਸੋਚ ਪਰੰਪਰਾ ਨੂੰ ਚੰਗੀ ਤਰ੍ਹਾਂ ਅੱਗੇ ਹੀ ਨਹੀਂ ਤੋਰ ਪਾ ਰਹੇ, ਕਿਉਂਕਿ ਸਾਡੀ ਜਿਹੜੀ ਅਸਲੀ ਪਰੰਪਰਾ ਹੈ, ਉਹਨੂੰ ਵੱਖ-ਵੱਖ ਤਰ੍ਹਾਂ ਦੇ ਬਾਣਿਆਂ ਦੇ ਵਿੱਚ ਸਮੇਟ ਕੇ ਡੇਰੇ ਬਣਾ ਦਿੱਤੇ ਗਏ ਨੇ। ਤੁਸੀਂ ਵੇਖੋ ਕਿ ਪੰਜਾਬ ਦਾ ਇੱਕ ਬਹੁਤ ਹੀ ਮਸ਼ਹੂਰ ਡੇਰਾ ਕਿੱਡਾ ਸਾਦਾ ਤੇ ਸਿੰਪਲ ਢਾਂਚਾ ਵਰਤਦਾ ਹੈ, ਜਿੱਥੇ ਕਿ ਲੋਕ ਬੰਧੂਆ ਮਜ਼ਦੂਰਾਂ ਦੀ ਤਰ੍ਹਾਂ ਧਰਮ ਦੇ ਨਾਂ ਦੇ ਉੱਤੇ, ਸੇਵਾ ਦੇ ਨਾਂ ਦੇ ਉੱਤੇ ਸੇਵਾ ਕਰਦੇ ਹਨ ਤੇ ਉਸ ਢਾਂਚੇ ਨੂੰ ਸਾਡੇ ਹੀ ਆਲੇ ਦੁਆਲੇ ਹੋਰ ਦਾ ਹੋਰ ਮਜ਼ਬੂਤ ਕਰੀ ਜਾ ਰਹੇ ਹਨ। ਉਹ ਉਸ ਢਾਂਚੇ ਨੂੰ ਛੱਡ ਕੋਈ ਨਵਾਂ ਮਹਿੰਗਾ ਢਾਂਚਾ ਨਹੀਂ ਅਪਣਾਉਂਦੇ, ਨਾ ਹੀ ਮਹਿੰਗੇ ਮਹਿੰਗੇ ਲੰਗਰ ਲਾਉਂਦੇ ਨੇ। ਉਹ ਸੰਗਤ ਦੇ ਪੈਸੇ ਨੂੰ ਇਸਤੇਮਾਲ ਕਰਦੇ ਨੇ ਕੰਪਨੀਆਂ ਦੇ ਵਿੱਚ ਪੈਸਾ ਇਨਵੈਸਟ ਕਰਨ ਲਈ ਤੇ ਆਪਣੇ ਢਾਂਚੇ ਨੂੰ ਇੱਕ ਮਜ਼ਬੂਤ ਕਾਰੋਬਾਰੀ ਢਾਂਚਾ ਬਣਾਉਣ ਲਈ। ਇੱਕ ਧਾਰਮਿਕ ਬੰਦਾ ਜੋ ਚਾਹੁੰਦਾ ਹੈ ਕਿ ਉਹਨੂੰ ਮਨ ਦੀ ਥੋੜ੍ਹੀ ਜਿਹੀ ਤਸੱਲੀ ਮਿਲੇ, ਉਹ ਜਦੋਂ ਆਪਣੇ ਡੇਰੇ ਵਿੱਚ ਉਹਨਾਂ ਨੂੰ ਸੰਗਤ ਕਹਿ ਕੇ ਜਾਂ ਕੁਝ ਵੀ ਕਹਿ ਕੇ ਸੱਦਦੇ ਨੇ ਜਾਂ ਉਹਨਾਂ ਨੂੰ ਕੋਈ ਧਰਮ ਦਾ ਕਹਿ ਲਓ ਲੋਲੀਪਾਪ ਥਮਾਉਂਦੇ ਨੇ, ਉਦੋਂ ਵੀ ਉਹਨਾਂ ਦੇ ਉਹ ਮੋਬਾਈਲ ਵਗੈਰਾ ਰਖਾ ਲੈਂਦੇ ਨੇ। ਉਹਨਾਂ ਨੂੰ ਇੱਕ ਬੜਾ ਐਸਾ ਮੋਬਾਈਲ ਮੁਕਤ, ਆਪਣੇ ਪਰਿਵਾਰ ਮੁਕਤ ਢਾਂਚਾ ਦਿੱਤਾ ਜਾਂਦਾ ਹੈ, ਕੰਮਾਂ ਕਾਰਾਂ ਤੋਂ ਮੁਕਤ ਢਾਂਚਾ ਦਿੱਤਾ ਜਾਂਦਾ ਹੈ, ਜਿਸ ਵਿੱਚ ਉਹ 2-4 ਦਿਨ ਜਾਂ ਜਿੰਨੇ ਵੀ ਘੰਟੇ ਉੱਥੇ ਬਿਤਾਉਂਦੇ ਨੇ, ਇੱਕ ਵਧੀਆ ਡਿਸਿਪਲਨ ਦੇ ਵਿੱਚ ਤੇ ਵਧੀਆ ਫੀਲ ਕਰਦੇ ਨੇ। ਅਸੀਂ ਇਸ ਦੇ ਉਲਟ ਕੋਈ ਵੀ ਪੱਕਾ ਨੇਮਾਂ ਨਾਲ ਬੱਧਾ ਹੋਇਆ ਢਾਂਚਾ ਫਾਲੋ ਨਹੀਂ ਕਰਦੇ। ਜਿੱਧਰ ਵੀ ਕੋਈ ਡੇਰੇ ਦਾ ਸਾਧ ਸੰਗਤ ਨੂੰ ਹਿੱਕ ਲੈਂਦਾ ਹੈ, ਉਹ ਉਧਰ ਨੂੰ ਤੁਰ ਪੈਂਦੇ ਨੇ। ਫਿਰ ਇਹ ਸਾਧ ਵੱਖ-ਵੱਖ ਵੈਰਾਈਟੀਆਂ ਦੇ ਨੇ। ਕੋਈ ਧਰਮ ਪ੍ਰਚਾਰ ਦੇ ਨਾਂ ਤੇ ਸਿੱਖੀ ਦੇ ਉਲਟ ਗੱਲਾਂ ਕਰਦਾ ਹੈ ਤੇ ਕੋਈ ਕਾਰ ਸੇਵਾ ਦੇ ਨਾਂ ਤੇ ਸਰਕਾਰ ਦੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਕੇ ਸੰਗਤ ਦੀ ਮਿਹਨਤ ਤੇ ਸੰਗਤ ਦਾ ਪੈਸਾ ਵਰਤ ਕੇ ਉਹਨਾਂ ਲਈ ਥੋੜ੍ਹਾ ਜਿਹਾ ਕੰਮ ਕਰਦਾ ਹੈ, ਬਾਕੀ ਸਾਰਾ ਕੁਝ ਉਹ ਆਪਣੇ ਲਈ ਕਰਦਾ ਹੈ ਤੇ ਸਦੀਆਂ ਲਈ ਵਾਹ ਵਾਹ ਖੱਟਦਾ ਹੈ। ਸਰਕਾਰ ਨੂੰ ਤੇ ਇਸ ਚੀਜ਼ ਦੀ ਖੁਸ਼ੀ ਹੋਣੀ ਹੀ ਹੁੰਦੀ ਹੈ, ਕਿਉਂਕਿ ਉਹਨੂੰ ਆਪਣਾ ਢਾਂਚਾ, ਆਪਣਾ ਪੈਸਾ ਨਹੀਂ ਲਾਉਣਾ ਪੈਂਦਾ। ਉਹ ਫਿਰ ਐਸੇ ਸਾਧਾਂ ਨੂੰ ਇਨਾਮ ਵੀ ਦਿੰਦੇ ਹਨ ਤੇ ਵੱਡੇ ਪੱਧਰ ਤੇ ਉਹਨਾਂ ਨੂੰ ਸ਼ਾਬਾਸ਼ ਵੀ ਦਿੰਦੇ ਹਨ ਤੇ ਨਾਲ ਹੀ ਇਹ ਸਾਧ ਲਾਣਾ ਉਹਨਾਂ ਨੂੰ ਬਦਲੇ ਵਿੱਚ ਵੋਟਾਂ ਦਿੰਦਾ ਹੈ ਤੇ ਉਹਨਾਂ ਕੋਲੋਂ ਫਿਰ ਤੋਂ ਆਪਣੇ ਡੇਰੇ ਲਈ ਕਈ ਕੁਝ ਹਾਸਲ ਕਰਦਾ ਹੈ। ਕੀ ਇਸ ਤਰ੍ਹਾਂ ਦੀ ਪੋਲਿਟਿਕਸ ਕਰਨ ਵਿੱਚ ਅਸੀਂ ਪਿੱਛੇ ਨਹੀਂ ਰਹਿ ਰਹੇ? ਅਸੀਂ ਇਸ ਕਰਕੇ ਪਿੱਛੇ ਰਹਿ ਰਹੇ ਹਾਂ ਕਿ ਅਸੀਂ ਸਿੱਧੀ ਗੁਰੂ ਨਾਨਕ ਦੀ ਸਿੱਖੀ ਦੇ ਨਾਲ ਜੁੜਨ ਤੇ ਉਸ ਨੂੰ ਸਮਝਣ ਦੀ ਬਜਾਏ ਵਲ ਪਾ ਕੇ ਗੁਰੂ ਨਾਨਕ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਸਾਹਿਬ ਕਹਿੰਦੇ ਹਨ ਕਿ ਗੁਰਦੁਆਰੇ ਹੋਏ ਕੇ ਸਾਹਿਬ ਸਮਾਲਿਓ, ਤੇ ਨਾਲ ਹੀ ਕਹਿ ਦਿੱਤਾ ਹੈ ਕਿ ਸਾਹਿਬ ਸਦਾ ਹਜ਼ੂਰ ਹੈ, ਭਾਵ ਕਿ ਤੁਸੀਂ ਆਪਣੇ ਅੰਦਰ ਹੀ ਝਾਤ ਮਾਰਿਓ। ਇਹ ਸੰਦੇਸ਼ ਦੇਣ ਵਾਲੀ ਸਿੱਖੀ ਨੂੰ ਜੇਕਰ ਅਸੀਂ ਨਾ ਸਮਝਿਆ, ਇਸ ਬਾਰੀਕ ਪੱਖ ਨੂੰ ਅਸੀਂ ਜੇਕਰ ਨਾ ਵਿਚਾਰਿਆ, ਤੇ ਅੰਤ ਤੇ ਕੇਵਲ ਤੇ ਕੇਵਲ ਸਾਡੇ ਕੋਲ ਬਾਹਰੀ ਤੌਰ ਤੇ ਇੱਕ ਸਰੂਪ ਤੇ ਦੂਜਾ ਪਾਠ ਪੂਜਾ ਰਹਿ ਜਾਵੇਗੀ। ਅਸੀਂ ਗੁਰੂ ਨਾਨਕ ਸਾਹਿਬ ਦੀ ਸਿੱਖੀ ਦੀ ਬਾਰੀਕੀ ਨੂੰ ਨਹੀਂ ਸਮਝ ਪਾਵਾਂਗੇ ਤੇ ਇਸ ਸੰਸਾਰ ਦੇ ਉੱਤੇ ਰਾਜਿਆਂ ਵਾਂਗੂ ਨਹੀਂ ਵਿਚਰ ਪਾਵਾਂਗੇ।